ਪੰਜਾਬੀ ਦੇ ਬਹੁਤ ਹੀ ਮਸ਼ਹੂਰ ਲੇਖਕ ਰਾਮ ਸਰੂਪ ਅਣਖੀ ਦਾ ਪੰਜਾਬੀ ਨਾਵਲ ਜਮੀਨਾਂ ਵਾਲੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਸੋ ਇਹ ਨਾਵਲ ਤੁਹਾਡੇ ਨਾਲ ਭਾਗ ਦਰ ਭਾਗ ਸਾਂਝਾ ਕਰਾਂਗੇ। ਸੋ ਇਹ ਨਾਵਲ ਅਤੇ ਹੋਰ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੇ ਭਾਗ ਨਾਵਲ ਦੇ ਅਤੇ ਹੋਰ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਇਸੇ ਤਰ੍ਹਾਂ ਸੁਣਦੇ ਰਹੋ Sweemedia ਗਿਆਰਾਂ ਤੇ ਚੰਗੀਆਂ ਲੱਗਣ ਕਹਾਣੀਆਂ ਨਾਵਲ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਨਾਵਲ ਦਾ ਭਾਗ ਇੱਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਇਸੇ ਤਰ੍ਹਾਂ ਬਣੇ ਰਹੋ Sweemedia ਦੇ ਨਾਲ। ਉਸ ਦਿਨ ਐਤਵਾਰ ਸੀਗਾ, ਗਰਮੀ ਦਾ ਸਿਖਰ ਦੁਪਹਿਰਾ, ਛੁੱਟੀ ਹੋਣ ਕਰਕੇ ਉਹ ਘਰ ਹੀ ਸੀ। ਸਵੇਰੇ ਚਾਹ ਨਾਲ ਇੱਕ ਇੱਕ ਵੇਸਣੀ ਰੋਟੀ ਸਭ ਨੇ ਖਾਧੀ ਸੀ ਤੇ ਹੁਣ ਭੁੱਖ ਨਾਲ ਉਹਦਾ ਬੁਰਾ ਹਾਲ ਸੀ। ਉਹ ਮਾਂ ਨੂੰ ਉਡੀਕ ਰਿਹਾ ਸੀਗਾ, ਕਦੋਂ ਉਹ ਆਵੇ ਤੇ ਕਦੋਂ ਉਹਨੂੰ ਰੋਟੀ ਮਿਲੇ। ਉਹ ਘਰ ਵਿੱਚ ਸਿਰਫ ਤਿੰਨ ਜਾਣੇ ਸਨ, ਉਹਦੀ ਮਾਂ, ਉਹਦੀ ਘਰਵਾਲੀ, ਇੱਕ ਉਹ ਆਪ ਤੇ ਚੌਥਾ ਜੀ ਸੀਗਾ ਉਹਨਾਂ ਦਾ ਪੁੱਤਰ, ਜੋ ਕੇਵਲ ਛੇ ਸੱਤ ਵਰ੍ਹਿਆਂ ਦਾ ਸੀਗਾ ਤੇ ਸਕੂਲ ਜਾਂਦਾ ਸੀਗਾ। ਉਹਦੀ ਘਰਵਾਲੀ ਨੇ ਰੋਟੀ ਪਕਾਈ ਸੀ ਅਤੇ ਦੋਵਾਂ ਮਾਂ ਪੁੱਤ ਨੇ ਖਾ ਲਈ ਸੀ। ਮੁੰਡਾ ਕਦੋਂ ਦਾ ਵਿਲਕੀ ਜਾਂਦਾ ਸੀ ਭੁੱਖਾ ਭਾਣਾ। ਸਿਆਣਾ ਬੰਦਾ ਤਾਂ ਕੱਟ ਲੈਂਦਾ ਏ, ਜਵਾਕ ਤੋਂ ਭੁੱਖ ਨਹੀਂ ਝੱਲੀ ਜਾਂਦੀ। ਮਾਂ ਜਾਂਦੀ ਹੋਈ ਆਖ ਗਈ ਸੀ ਕਿ ਉਹ ਵਿਆਹ ਵਾਲੇ ਘਰੋਂ ਰੋਟੀ ਲੈ ਕੇ ਆਵੇਗੀ। ਵਿਆਹ ਵਾਲੇ ਘਰ ਦੀ ਰੋਟੀ ਚੰਗੀ ਬਣੀ ਹੁੰਦੀ ਹੈ, ਉਹ ਰੋਟੀ ਉਹੀ ਖਾਵੇ। ਤਰਸੇਮ ਨੇ ਵੀ ਇਹੀ ਸੋਚਿਆ ਸੀ ਕਿ ਘਰ ਦੀ ਰੋਟੀ ਨਿੱਤ ਖਾਂਦੇ ਹਾਂ, ਅੱਜ ਵਿਆਹ ਵੀ ਖਾਵਾਂਗੇ, ਮੂੰਹ ਦਾ ਸਵਾਦ ਬਦਲ ਜਾਵੇਗਾ, ਆਲੂ ਪਕੌੜਿਆਂ ਦੀ ਤਿੱਖੀ ਸਬਜ਼ੀ ਹੋਵੇਗੀ, ਰੋਟੀ ਲੁੱਗ ਲੁੱਗ ਕਰਦੀ ਅਤੇ ਲੱਡੂ ਜਲੇਬੀਆਂ ਵੀ। ਸਰਦਾਰਗੜ੍ਹ ਛੋਟਾ ਹੀ ਪਿੰਡ ਸੀਗਾ। ਛੋਟੀਆਂ ਛੋਟੀਆਂ ਸਿਰਫ ਪੰਜ ਪੱਤੀਆਂ ਸਨ। ਦੁੱਲੇ ਕੀ ਪੱਤੀ, ਬਾਂਸੋ ਕੀ ਪੱਤੀ, ਰੂੜੇ ਕੀ ਪੱਤੀ, ਦਿਆਲੇ ਕੀ ਪੱਤੀ ਅਤੇ ਨਰੈਣਾ ਪੱਤੀ। ਉਹਨਾਂ ਦਾ ਘਰ ਦੁੱਲੇ ਕੀ ਪੱਤੀ ਵਿੱਚ ਸੀ। ਉਹ ਜਾਤ ਦੇ ਬ੍ਰਾਹਮਣ ਸਨ। ਦੁੱਲੇ ਦੀ ਪੱਤੀ ਵਿੱਚ ਬਾਹਮਣਾਂ ਦਾ ਘਰ ਇੱਕ ਸਿਰਫ ਸੀਗਾ ਇਹ। ਇੱਕ ਘਰ ਬਾਹਮਣਾਂ ਦਾ ਤਰਖਾਣਾਂ ਦਾ ਸੀਗਾ ਅਤੇ ਇੱਕ ਘਰ ਦਰਜੀਆਂ ਦਾ। ਬਾਕੀ ਸਭ ਜੱਟ ਸਨ। ਜੱਟਾਂ ਦੇ ਤਾਂ ਚਾਲੀ ਘਰ ਸਨ। ਇਹ ਸਾਰੇ ਜੱਟ ਘਰ ਤਰਸੇਮ ਕੇ ਜਜ਼ਮਾਨ ਸਨ। ਤਰਖਾਣ ਅਤੇ ਦਰਜੀ ਵੀ ਉਹਨਾਂ ਨੂੰ ਪ੍ਰੋਹਿਤ ਹੀ ਸਮਝਦੇ ਸਨ। ਪਿੰਡ ਵਿੱਚ ਇੱਕ ਪੂਰੀ ਪੱਤੀ ਰਾਮਦਾਸੀਆਂ ਦੀ ਸੀਗੀ। ਇਹਨੂੰ ਪੱਤੀ ਨਹੀਂ ਆਖਦੇ ਸਨ, ਰਾਮਦਾਸੀਆ ਵਿਹੜਾ ਬੋਲਦੇ ਸਨ। ਤਰਖਾਣ ਅਤੇ ਦਰਜੀ ਜੱਟਾਂ ਦੇ ਲਾਗੀ ਸਨ। ਹਰ ਘਰ ਦਾ ਵਗਾਰੀ ਹੁੰਦਾ। ਰਾਮਦਾਸੀਆਂ ਨੂੰ ਲਾਗੀ ਦੀ ਥਾਂ ਵਗਾਰੀ ਆਖਦੇ ਸੀਗੇ। ਅੰਦਰਗਤੀ ਬ੍ਰਾਹਮਣ ਵੀ ਉਹਨਾਂ ਦੇ ਲਾਗੀ ਹੀ ਸਨ। ਬਾਹਰੋਂ ਚਾਹੇ ਉਹਨਾਂ ਲਈ ਉਹ ਪੰਡਤ ਜੀ, ਦੇਵਤਾ ਜੀ, ਬਾਬਾ ਜੀ ਜਾਂ ਦਾਦਾ ਜੀ ਸਨ। ਵਿਆਹਾਂ ਵੇਲੇ ਲਾਗੀਆਂ ਨਾਲ ਜੱਟਾਂ ਦੇ ਰੌਲੇ ਪਏ ਰਹਿੰਦੇ ਆ। ਕਦੇ ਰੋਟੀ ਪਿੱਛੇ, ਕਦੇ ਪੈਸਿਆਂ ਕਰਕੇ ਲਾਗੀ ਰੁੱਸ ਜਾਂਦੇ ਆ ਤੇ ਫਿਰ ਜੱਟ ਉਹਨਾਂ ਨੂੰ ਮਨਾ ਕੇ ਘਰੋਂ ਲਿਆਉਂਦੇ ਆ। ਅਖੀਰ ਇੱਕ ਦਿਨ ਜੱਟਾਂ ਦੀ ਪੰਚਾਇਤ ਨੇ ਜੁੜ ਕੇ ਫੈਸਲਾ ਕੀਤਾ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਅਤੇ ਵਿਆਹ ਤੋਂ ਇੱਕ ਦਿਨ ਬਾਅਦ ਅਤੇ ਵਿਆਹ ਵਾਲੇ ਦਿਨ ਦੋਵਾਂ ਵੇਲਿਆਂ ਦੀ ਰੋਟੀ ਲਾਗੀਆਂ ਨੂੰ ਦਿੱਤੀ ਜਾਵੇਗੀ। ਦਾਲ ਸਬਜ਼ੀ ਜੋ ਵੀ ਬਣੀ ਹੋਵੇ, ਚਾਰ ਰੋਟੀਆਂ ਅਤੇ ਮਠਿਆਈ ਜੋ ਵੀ ਉਸ ਦਿਨ ਪਰੋਸੀ ਜਾਂਦੀ ਹੋਵੇ। ਮਠਿਆਈ ਨਹੀਂ ਤਾਂ ਖੀਰ ਕੜਾਹ ਹੁੰਦਾ। ਇਹ ਵੀ ਫੈਸਲਾ ਕੀਤਾ ਗਿਆ, ਹਰ ਲਾਗੀ ਨੂੰ ਵਿਆਹ ਦੇ ਛੇ ਰੁਪਈਏ ਲਾਗ ਦਿੱਤਾ ਜਾਵੇਗਾ।
ਥਾਲੀ ਵਿੱਚ ਬਾਟੀ ਰੱਖ ਕੇ ਅਤੇ ਉੱਤੇ ਪੋਣਾ ਦੇ ਕੇ ਬੇਬੇ ਕਿੰਨਾ ਵੇਲਿਆਂ ਦੀ ਭਗਵਾਨ ਸਹੁੰ ਦੇ ਘਰ ਗਈ ਹੋਈ ਸੀ। ਤਰਸੇਮ ਉਹਨੂੰ ਉਡੀਕ ਉਡੀਕ ਅੱਕਲ ਕਾਣ ਹੋ ਗਿਆ। ਕੁੜੀ ਦਾ ਵਿਆਹ ਸੀਗਾ। ਕੁੜੀ ਕੱਲ੍ਹ ਤੁਰੀ ਸੀਗੀ। ਅੱਜ ਵਿਆਹ ਦਾ ਦੂਜਾ ਦਿਨ ਸੀਗਾ। ਸਾਰਾ ਮੇਲ ਗੇਲ ਉੱਥੇ ਹੀ ਸੀ। ਆਥਣ ਤੱਕ ਕੁੜੀ ਨੇ ਸਹੁਰਿਆਂ ਤੋਂ ਮੁੜ ਆਉਣਾ ਸੀ। ਤਰਸੇਮ ਦੁਪਹਿਰ ਦੀ ਰੋਟੀ ਖਾ ਕੇ ਐਤਵਾਰ ਵਾਲੇ ਦਿਨ ਦੋ ਘੰਟਿਆਂ ਲਈ ਸੌਂ ਜਾਂਦਾ ਹੁੰਦਾ। ਉਹਨਾਂ ਨੂੰ ਉਹਨੂੰ ਤਾਂ ਨੀਂਦ ਵੀ ਆਉਣ ਲੱਗ ਪਈ ਸੀਗੀ। ਚਾਹੁੰਦਾ ਸੀ ਬੇਬੇ ਆਵੇ, ਉਹ ਰੋਟੀ ਖਾਵੇ ਅਤੇ ਸੌਂ ਜਾਵੇ। ਦਰਵਾਜ਼ੇ ਵਿੱਚ ਮੰਜਾ ਡਾਹ ਕੇ ਪਿਆ ਉਹ ਕੰਧਾਂ ਵੱਲ ਝਾਕਦਾ, ਕਦੇ ਛੱਤ ਦੀਆਂ ਕੜੀਆਂ ਗਿਣਨ ਲੱਗ ਪੈਂਦਾ। ਛੇ ਪਰ ਛੇਤੀ ਹੀ ਉਹਦੀ ਨਿਗਾਹ ਵੀਹੀ ਵੱਲ ਤੁਰ ਪੈਂਦੀ। ਗਲੀ ਦੇ ਮੋੜ ਉੱਤੇ ਉਹਦੀ ਬੇਬੇ ਦੇ ਭੁਚੱਕੇ ਪੈਂਦੇ। ਅੰਦਰ ਬਰਾਂਡੇ ਵਿੱਚ ਉਹਦੀ ਘਰਵਾਲੀ ਕੋਈ ਨਿੱਕਾ ਮੋਟਾ ਕੰਮ ਕਰ ਰਹੀ ਸੀਗੀ। ਮੁੰਡਾ ਨਰੇਸ਼ ਧਰਤੀ ਉੱਤੇ ਟਰੈਕਟਰ ਟਰਾਲੀ ਦੇ ਖਿਡੌਣੇ ਨਾਲ ਖੇਡ ਰਿਹਾ ਸੀ। ਉਹਦੇ ਮੂੰਹ ਤੋਂ ਥੁੱਕ ਥੁੱਕ ਦੀ ਪਤਲੀ ਤਿੱਖੀ ਆਵਾਜ਼ ਨਿਕਲ ਰਹੀ ਸੀਗੀ। ਤਰਸੇਮ ਨੇ ਪਏ ਪਏ ਹੀ ਆਵਾਜ਼ ਮਾਰੀ, "ਕੀ ਗੱਲ ਬੇਬੇ ਮੁੜੀ ਨਾ? ਕੀ ਆਖਿਆ?" ਘਰਵਾਲੀ ਹੱਥਲਾ ਕੰਮ ਛੱਡ ਉਹਦੇ ਕੋਲ ਦਰਵਾਜ਼ੇ ਵਿੱਚ ਆ ਖੜ੍ਹੀ। "ਬੇਬੇ, ਭੁੱਖ ਤਾਂ ਮਰੀ ਜਾਂਦੀ ਐ, ਫੇਰ ਹੁਣ ਕਿਹੜੇ ਵੇਲੇ ਖਾਵਾਂਗੇ ਰੋਟੀ? ਬੱਸ ਆਉਣ ਆਉਂਦੀ ਹੀ ਹੋਣੀ ਐ। ਕਿੰਨਾ ਚਿਰ ਤਾਂ ਹੋ ਗਿਆ ਏ, ਘੰਟੇ ਤੋਂ ਉੱਤੇ ਹੋ ਗਿਆ ਹੋਣਾ ਏ ਗਈ ਨੂੰ।" ਤਰਸੇਮ ਨੇ ਆਪਣੀ ਘੜੀ ਵੱਲ ਦੇਖਿਆ। "ਮੈਂ ਕਿਹਾ ਤਾਂ ਸੀਗਾ ਦੋ ਰੋਟੀਆਂ ਹੋਰ ਲਾਹ ਦਿੰਨੀ ਆਂ, ਖਾ ਲੈਂਦੇ ਆਂ, ਪਰ ਤੁਸੀਂ ਕਹਿੰਦੇ ਵਿਆਹ ਵਾਲੀ ਖਾਣੀ ਐ।" ਸੀਤੋ ਹੱਸਣ ਲੱਗੀ। "ਸਬਜ਼ੀ ਕਾਹਦੀ ਬਣੀ ਐ?" "ਦਾਲ ਸਬਜ਼ੀ ਤਾਂ ਕੋਈ ਨੀ ਗੀ, ਅਸੀਂ ਤਾਂ ਹਰੇ ਗੰਢਿਆਂ ਦੀ ਚਟਣੀ ਰਗੜੀ ਸੀਗੀ, ਤੱਤੀਆਂ ਤੱਤੀਆਂ ਰੋਟੀਆਂ 'ਤੇ ਰੱਖ ਕੇ ਖਾ ਲਈ ਦੋਵੇਂ ਮਾਂ ਪੁੱਤ ਨੇ। ਮੱਖਣੀ ਪਈ ਸੀਗੀ, ਬਲਾਈ ਸਵਾਦ ਲੱਗੀ ਰੋਟੀ, ਉੱਤੋਂ ਦੀ ਖੱਟੀ ਲੱਸੀ ਦੇ ਗਲਾਸ ਠੋਕ ਲਏ, ਚੱਕ ਮੇਰੇ ਭਾਈ।" ਸੀਤੋ ਫੇਰ ਹੱਸੀ ਸੀਗੀ। ਤਰਸੇਮ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਮੰਜੇ ਤੋਂ ਉੱਠਿਆ, ਜੋੜੇ ਪਾਏ, ਸਿਰ ਉੱਤੇ ਦੁਪੱਟਾ ਬੰਨ੍ਹਿਆ, ਦਰਵਾਜ਼ੇ ਵਿੱਚੋਂ ਬਾਹਰ ਹੋ ਗਿਆ। ਵੀਹੀ ਪਾਰ ਕਰਕੇ ਉਹ ਭਗਵਾਨ ਸਹੁੰ ਦੇ ਘਰ ਵੱਲ ਨੂੰ ਹੋ ਗਿਆ। ਨੇੜੇ ਹੀ ਸੀ, ਗਲੀ ਦੇ ਮੋੜ ਤੋਂ ਪੰਜ ਸੱਤ ਘਰ ਛੱਡ ਕੇ ਹੀ। ਵਿਆਹ ਵਾਲੇ ਘਰ ਸਾਹਮਣੇ ਜੂਠ ਖਾਂਦੇ ਕੁੱਤੇ ਆਪਸ ਵਿੱਚ ਲੜ ਰਹੇ ਸਨ, ਭੌਂਕਦੇ, ਦੰਦੀਆਂ ਵੱਢਦੇ ਅਤੇ ਇੱਕ ਦੂਜੇ ਉੱਤੇ ਝਪਟ ਝਪਟ ਪੈਂਦੇ। ਬਾਹਰ ਰੋਕੀ ਖੜ੍ਹੇ ਸਨ ਲਾਗੀ। ਘੁੱਕਰ ਰਾਮਦਾਸੀਏ ਦੀ ਘਰਵਾਲੀ ਖੜ੍ਹੀ ਸੀ, ਤਰਖਾਣਾਂ ਦੀ ਜੈ ਕਰੋ ਅਤੇ ਦਰਜੀਆਂ ਦਾ ਬੁੜ੍ਹਾ ਆਸਾ ਸੂ। ਉੱਥੇ ਹੀ ਸੀ ਤਰਸੇਮ ਦੀ ਮਾਂ ਪਰਸੇਨੀ। ਉਹਨੇ ਦੇਖਿਆ ਉਹਦੀ ਮਾਂ ਭਗਵਾਨ ਸਹੁੰ ਦੇ ਵੱਡੇ ਮੁੰਡੇ ਜਰਨੈਲ ਦੀਆਂ ਲੇਲੜੀਆਂ ਜਿਹੀਆਂ ਕੱਢ ਰਹੀ ਸੀ। "ਵੇ ਭਾਈ ਜੈਲਿਆ, ਸਾਡਾ ਮਾਸਟਰ ਤਾਂ ਤੜਕੇ ਦਾ ਭੁੱਖਾ ਬੈਠਾ ਏ, ਆਹ ਵੇਲਾ ਆ ਗਿਆ, ਰੋਟੀ ਲੈ ਕੇ ਜਾਊਂ ਤਾਂ ਕਿਤੇ ਜਾ ਕੇ ਖਾਊ ਉਹ। ਪਹਿਲਾਂ ਮੈਨੂੰ ਤੋਰ ਦੇ, ਫਿਰ ਜੋ ਮਰਜ਼ੀ ਕਰੀ ਜਾਇਓ।" ਜਰਨੈਲ ਆਖ ਰਿਹਾ ਸੀ, "ਅੰਮਾ, ਬਿੰਦ ਜ਼ਰਿਆਂਦ ਕਰ, ਪਹਿਲਾਂ ਮੇਲ ਗੇਲ ਖਾ ਲਵੇ, ਤੁਹਾਨੂੰ ਸਭ ਨੂੰ ਫੇਰ ਦੇਵਾਂਗੇ ਰੋਟੀ।" "ਵੇ ਭਾਈ, ਮੈਂ ਤਾਂ ਖੜ੍ਹੀ ਵੀ ਥੱਕ ਗਈ ਆਂ, ਮੇਰੀਆਂ ਤਾਂ ਟੰਗਾਂ ਝਰਨ ਝਰਨ ਕਰੀ ਜਾਂਦੀਆਂ, ਵਿੱਚੇ ਮੇਲ ਗੇਲ ਖਾਈ ਜਾਊਗਾ, ਸਾਨੂੰ ਵੀ ਤੋਰੋ ਪਰ੍ਹਾਂ।" "ਕਾਹਲ ਨਾ ਕਰ ਅੰਮਾ, ਥੱਕ ਗਈ ਤਾਂ ਫੇਰ ਆ ਜੀਂ, ਜਾ ਘਰ ਦਾ ਗੇੜਾ ਮਾਰ ਆ ਇੱਕ ਜਾ ਕੇ।" ਕਹਿ ਕੇ ਉਹ ਵਿਹੜੇ ਵੱਲ ਨੂੰ ਤੁਰ ਪਿਆ ਸੀਗਾ। ਇੰਨੇ ਨੂੰ ਪਰਲੇ ਅਗਵਾੜ ਤੋਂ ਮਿਰਾਸੀ ਮਤਹਿਰਾ ਲੈ ਕੇ ਆ ਖੜ੍ਹੇ ਸੀਗੇ। ਬੁੱਢਾ ਬੋਲ ਰਿਹਾ ਸੀਗਾ, "ਅੱਲਾ ਖੈਰ, ਪ੍ਰਭਾ ਦੀ ਖੈਰ, ਪਰਮਾਤਮਾ ਵਧਾਵੇ, ਬਣੇ ਰਹੋ।" ਉਹਦਾ ਛੋਟੀ ਉਮਰ ਦਾ ਮੁੰਡਾ ਮਗਰ ਮਗਰ ਬੋਲਣ ਲੱਗਿਆ ਸੀਗਾ।
ਆਸਾ ਸੂੰ ਦਰਜੀ ਹੱਸਣ ਲੱਗ ਪਿਆ ਸੀਗਾ। "ਸਾਨੂੰ ਤਾਂ ਮਿਲੀ ਨਹੀਂ ਰੋਟੀ, ਅਸੀਂ ਤਾਂ ਖੜ੍ਹੇ ਆਂ ਕਦੋਂ ਦੇ, ਥੋਨੂੰ ਕਿਹੜਾ ਪਰੋਸੂਗਾ ਬਈ ਥਲੀਆਂ?" ਮਰਾਸੀ ਨੇ ਜਵਾਬ ਦਿੱਤਾ, "ਅੱਲਾ ਖ਼ੈਰ ਇਸ ਵਾਰ ਦੀ।" ਅੱਲਾ ਖ਼ੈਰ ਉੱਤੇ ਸਾਰੇ ਲਾਗੀ ਮੁਸਕੜੀਏ ਹੱਸਣ ਲੱਗੇ ਸੀਗੇ। ਬਿੰਦ ਦੀ ਬਿੰਦ ਜਿਵੇਂ ਸਾਰਿਆਂ ਦਾ ਥਕੇਵਾਂ ਉਤਰ ਗਿਆ ਹੋਵੇ। ਤਰਸੇਮ ਨੂੰ ਕਚਿਆਣ ਆਈ। ਭਗਵਾਨ ਸੂੰ ਦੇ ਬਾਰ ਅੱਗੇ ਖੜ੍ਹਾ ਜਿਵੇਂ ਉਹ ਆਪ ਵੀ ਕੋਈ ਲਾਗੀ ਸੱਥੀ ਹੋਵੇ। ਉਹ M A B Ed master ਸੀਗਾ। ਪਿੰਡ ਤੋਂ ਪੰਜ ਮੀਲ ਦੂਰ ਹਾਈ ਸਕੂਲ ਵਿੱਚ ਪੜ੍ਹਾਉਂਦਾ ਸੀਗਾ। ਸਾਈਕਲ ਉੱਤੇ ਨਿੱਤ ਆਉਣ ਜਾਣ ਸੀ। ਬਚਪਨ ਵਿੱਚ ਉਹਨੂੰ ਉਹਦੇ ਇੱਕ ਪ੍ਰਾਇਮਰੀ ਅਧਿਆਪਕ ਤੋਂ ਸਿੱਖਿਆ ਮਿਲੀ ਸੀ ਕਿ ਦੇਵਤੇ ਅਤੇ ਭੂਤ-ਪ੍ਰੇਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਮਨੁੱਖ ਕਿਸੇ ਰੁੱਖ ਵਾਂਗ ਜੰਮਦਾ ਹੈ। ਜਿੰਨਾ ਚਿਰ ਉਹਨੂੰ ਸਹੀ ਖੁਰਾਕ ਮਿਲਦੀ ਰਹਿੰਦੀ ਹੈ, ਉਹ ਜਿਉਂਦਾ ਰਹਿੰਦਾ ਹੈ। ਜਿਵੇਂ ਜੜ੍ਹਾਂ ਸੁੱਕ ਜਾਣ ਉੱਤੇ ਰੁੱਖ ਡਿੱਗ ਪੈਂਦੇ ਆ ਜਾਂ ਖੜ੍ਹਾ-ਖੜ੍ਹਾ ਹੀ ਸੁੱਕ ਜਾਂਦਾ ਹੈ, ਇਵੇਂ ਹੀ ਮਨੁੱਖੀ ਸਰੀਰ ਹੈ। ਮਨੁੱਖ ਨਾ ਕਿਧਰੋਂ ਆਉਂਦਾ ਹੈ, ਨਾ ਮੌਤ ਬਾਅਦ ਕਿਧਰੇ ਜਾਂਦਾ ਹੈ। ਇੱਥੇ ਹੀ ਪੈਦਾ ਹੋ ਕੇ ਇੱਥੇ ਹੀ ਮਰ ਜਾਂਦਾ ਹੈ। ਤਰਸੇਮ ਜਦੋਂ ਵੱਡਾ ਹੋਇਆ, ਬੀ ਏ ਕਰ ਗਿਆ, ਤਾਂ ਉਹਨੂੰ ਹੋਰ ਵੀ ਸੋਝੀ ਆਈ ਸੀਗੀ। ਉਹਨੇ ਮਾਰਕਸਵਾਦ ਦਾ ਅਧਿਐਨ ਵੀ ਕੀਤਾ। ਮਨੁੱਖ ਦੇ ਸੱਭਿਆਚਾਰਕ ਇਤਿਹਾਸ ਬਾਰੇ ਵੀ ਜਾਣਿਆ। ਧਰਮਾਂ ਬਾਰੇ ਉਹਨੂੰ ਚਾਨਣ ਹੋਇਆ। ਭਗਤ ਸਿੰਘ ਦੀ ਕਿਤਾਬ 'ਮੈਂ ਨਾਸਤਿਕ ਕਿਉਂ ਹਾਂ' ਨੇ ਉਹਦੇ ਕਿਵਾੜ ਖੋਲ੍ਹ ਦਿੱਤੇ ਸੀਗੇ। ਫਿਰ ਤਾਂ ਉਹ ਰੱਬ ਦੀ ਹੋਂਦ ਤੋਂ ਵੀ ਮੁਨਕਰ ਹੋ ਗਿਆ। ਪੱਕਾ ਨਾਸਤਿਕ। ਇਹ ਜਜ਼ਮਾਨੀ ਪ੍ਰੋਹਤੀ ਉਹਨੂੰ ਨਿਰਮੂਲ ਲੱਗਦੀ। ਜੱਟਾਂ ਦੇ ਪਖੰਡ ਵੀ ਉਹਨੂੰ ਸਮਝ ਵਿੱਚ ਆਉਣ ਲੱਗੇ ਸੀਗੇ। ਜੱਟ ਉੱਤੋਂ ਤਾਂ ਉਹਨੂੰ ਮਹਾਰਾਜ ਬੁਲਾਉਂਦੇ, ਵਿੱਚੋਂ ਲਾਗੀ ਸਮਝਦੇ। ਮੰਗ ਖਾਣੀ ਜਾਤ ਆਖਦੇ। ਬਾਹਮਣ ਤੇ ਝੋਟਾ ਤੜਕੇ-ਤੜਕੇ ਮੱਥੇ ਲੱਗਿਆ ਮਾੜਾ ਗਿਣਦੇ ਸੀਗੇ। ਬਾਹਮਣਾਂ ਦੇ ਘਰ ਨੂੰ ਦਾਨ ਪੁੰਨ ਦੀਆਂ ਚੀਜ਼ਾਂ ਦੇ ਕੇ ਆਪਣੇ ਪਾਪ ਬਖਸ਼ਾਉਂਦੇ, ਗ੍ਰਹਿ ਟਾਲਦੇ। ਤਰਸੇਮ ਇਹ ਸਭ ਸਮਝਦਾ ਸੀ ਅਤੇ ਇਸ ਸਭ ਕਾਸੇ ਨੂੰ ਨਫ਼ਰਤ ਕਰਦਾ ਸੀਗਾ। ਸੀਤੋ ਅਨਪੜ੍ਹ ਸੀ, ਨੂੰਹ ਸੱਸ ਦੀ ਚੰਗੀ ਬਣਦੀ। ਉਹ ਜਜ਼ਮਾਨਾਂ ਦੇ ਘਰਾਂ ਨੂੰ ਆਪਣੀ ਜਾਇਦਾਦ ਸਮਝਦੀਆਂ। ਤਰਸੇਮ ਕਿੰਨੀ ਵਾਰ ਮਾਂ ਨੂੰ ਵਰਜ ਚੁੱਕਿਆ ਸੀ, ਸੀਤੋ ਨੂੰ ਕਿੰਨੀ ਵਾਰ ਝਿੜਕ ਚੁੱਕਿਆ ਸੀ, ਪਰ ਉਹ ਜੱਟਾਂ ਦੇ ਘਰਾਂ ਦਾ ਦਾਨ ਪੁੰਨ ਲੈਣੋਂ ਹਟਦੀਆਂ ਨਹੀਂ ਸੀ। ਤਰਸੇਮ ਥੱਕ ਹਾਰ ਗਿਆ। ਉਹਦੀ ਕੋਈ ਨਹੀਂ ਮੰਨਦਾ ਸੀਗਾ। ਨੂੰਹ ਸੱਸ ਆਪਣੀ ਗੱਲ ਪੁਗਾਉਂਦੀਆਂ ਸੀ। ਤਰਸੇਮ ਦਾ ਜਦੋਂ ਵਿਆਹ ਹੋਇਆ, ਉਹ ਸਿਰਫ਼ ਦਸਵੀਂ ਪਾਸ ਸੀਗਾ। ਵਿਆਹ ਤੋਂ ਬਾਅਦ ਹੀ ਉਹਨੇ ਜੇ ਬੀ ਟੀ ਕੀਤੀ ਅਤੇ ਪ੍ਰਾਇਮਰੀ ਮਾਸਟਰ ਲੱਗ ਗਿਆ ਸੀਗਾ। ਫਿਰ F A B A private ਕੀਤੀ, ਬੀ ਐਡ ਵੀ ਕਰ ਲਈ ਅਤੇ ਫਿਰ ਐਮ ਏ ਪੋਲੀਟੀਕਲ ਸਾਇੰਸ ਦੀ ਵੀ ਕਰ ਗਿਆ ਸੀਗਾ। ਉਹਦੀ ਤਨਖਾਹ ਨਾਲ ਘਰ ਦਾ ਚੰਗਾ ਗੁਜ਼ਾਰਾ ਚੱਲਦਾ। ਤਿੰਨ ਤਾਂ ਜੀਅ ਸਨ, ਚੌਥਾ ਸੁਰੇਸ਼ ਸੀਗਾ। ਨੂੰਹ ਸੱਸ ਜੇ ਜੱਟਾਂ ਦੀ ਜਜ਼ਮਾਨੀ ਪ੍ਰੋਹਤੀ ਨਾ ਕਰਦੀਆਂ ਤਾਂ ਵੀ ਸਰ ਸਕਦਾ ਸੀਗਾ, ਪਰ ਉਹ ਬੇਬੱਸ ਸੀਗਾ। ਅਖੀਰ ਸਮਝੌਤਾ ਜਿਹਾ ਕਰਦਿਆਂ ਕਿ ਚਲੋ ਜਿਵੇਂ ਚੱਲਦਾ ਹੈ ਚੱਲੀ ਜਾਣ ਦਿਓ, ਉਹਨੇ ਦ੍ਰਿੜ ਨਿਸ਼ਚਾ ਕੀਤਾ ਕਿ ਉਹ ਆਪਣੇ ਪੁੱਤਰ ਸੁਰੇਸ਼ ਨੂੰ ਕਾਫ਼ੀ ਸਾਰਾ ਪੜ੍ਹਾਵੇਗਾ। ਉਹਨੂੰ ਕੋਈ ਚੰਗੀ ਨੌਕਰੀ ਮਿਲੇਗੀ ਅਤੇ ਫੇਰ ਉਹ ਇਹਨਾਂ ਜਜ਼ਮਾਨਾਂ ਦੇ ਘਰਾਂ ਤੋਂ ਛੁਟਕਾਰਾ ਪਾ ਲਵੇਗਾ। ਪਿੰਡੋਂ ਹੀ ਨਿਕਲ ਜਾਵੇਗਾ। ਉਹਦੇ ਆਪਣੇ ਵਾਂਗ ਬ੍ਰਾਹਮਣੀ ਨਰਕ ਨਹੀਂ ਭੋਗੇਗਾ।
ਉਹਨਾਂ ਕੋਲ ਜ਼ਮੀਨ ਨਹੀਂ ਸੀਗੀ, ਜਦੋਂ ਕਿ ਪਿੰਡ ਵਿੱਚ ਹੋਰ ਬਾਹਮਣਾਂ ਦੇ ਘਰਾਂ ਕੋਲ ਜ਼ਮੀਨਾਂ ਸਨ। ਕਿਸੇ ਕੋਲ ਥੋੜ੍ਹੀ, ਕਿਸੇ ਕੋਲੇ ਬਹੁਤੀ। ਤਰਸੇਮ ਦਾ ਪਿਤਾ ਹਿੰਦੀ ਪੜ੍ਹਿਆ ਹੋਇਆ ਸੀ। ਹਿੰਦੀ ਦੀ ਪੜ੍ਹਾਈ ਉਹਨੇ ਆਲਾ ਸਿੰਘ ਵਾਲਾ ਦੇ ਰਿਸ਼ੀਕੁਲ ਸਕੂਲ ਵਿੱਚ ਕੀਤੀ ਸੀਗੀ। ਉੱਥੇ ਹੀ ਪੱਤਰਾ ਵਾਚਣ ਲੱਗ ਪਿਆ ਸੀ। ਫਿਰ ਤਾਂ ਪਿੰਡ ਵਿੱਚ ਉਹਦੀ ਵੱਡੀ ਕਮਾਈ ਸੀ। ਪਿੰਡ ਦੀਆਂ ਬੁੜ੍ਹੀਆਂ ਉਹਦੀਆਂ ਪੱਕੀਆਂ ਗਾਹਕ ਸਨ। ਘਰ ਵਿੱਚ ਪੱਤਰਾ ਵੇਖਦਾ ਜੱਟਾਂ ਦੇ ਘਰ ਜਾ ਕੇ ਵੀ ਦਾਣਿਆਂ ਦੇ ਢੇਰ ਲੱਗੇ ਰਹਿਣੇ। ਗੁੜ, ਘਿਓ, ਦੁੱਧ, ਖੱਦਰ ਦੇ ਟੋਟੇ, ਬਹੁਤ ਕਮਾਈ ਸੀਗੀ ਤਰਸੇਮ ਦੇ ਪਿਤਾ ਪੰਡਤ ਬਾਲਕ ਰਾਮ ਨੂੰ। ਪੰਡਤ ਬਾਲਕ ਰਾਮ ਨੇ ਆਪਣੇ ਪੁੱਤਰ ਤਰਸੇਮ ਉੱਤੇ ਬਹੁਤ ਵੱਡਾ ਅਹਿਸਾਨ ਕੀਤਾ ਕਿ ਉਹਨੂੰ ਵਿਰਾਸਤ ਵਿੱਚ ਜੰਤਰੀ ਨਹੀਂ ਦਿੱਤੀ, ਪਰ ਦਸਵੀਂ ਜਮਾਤ ਤੱਕ ਪੜ੍ਹਾ ਦਿੱਤਾ ਸੀਗਾ। ਉਹ ਕਾਹਲ ਨਾਲ ਭਗਵਾਨ ਸੋਂ ਦੇ ਘਰ ਅੱਗਿਓਂ ਵਾਪਸ ਮੁੜ ਆਇਆ। ਹੌਲੀ-ਹੌਲੀ ਤੁਰਦਾ ਦਰਵਾਜ਼ੇ ਵਿੱਚ ਆ ਕੇ ਮੰਜੇ 'ਤੇ ਪੈ ਗਿਆ। ਹੁਣ ਉਹ ਚਾਹੁੰਦਾ ਸੀਗਾ ਕਿ ਸੀਤੋ ਉਹਦੇ ਲਈ ਘਰੇ ਹੀ ਰੋਟੀ ਪਕਾ ਦੇਵੇ ਤੇ ਉਹ ਖਾ ਲਵੇ। ਵਿਆਹ ਦੀ ਰੋਟੀ ਦਾ ਕੀ ਖਾਣਾ, ਉਹ ਤਾਂ ਮੰਗਤਿਆਂ ਵਾਲੀ ਰੋਟੀ ਹੈ। ਕੁੱਤੇ ਜਿਵੇਂ ਜੂਠ ਉੱਤੇ ਲੜ ਰਹੇ ਸਨ, ਲਾਗੀਆਂ ਲਈ ਵੀ ਉਹ ਜੂਠ ਹੀ ਹੈ। ਜੂਠ ਤਾਂ ਹੈ, ਹੋਰ ਕੀ ਹੈ। ਮੇਲ-ਗੇਲ ਦੇ ਖਾਣ ਪਿੱਛੋਂ ਬਚੀ ਹੋਈ ਰੋਟੀ ਦੇਣਗੇ ਲਾਗੀਆਂ ਨੂੰ, ਬਹੁਤ ਵੱਡਾ ਅਹਿਸਾਨ ਕਰਨਗੇ। ਲਾਗੀ ਭਰਮ ਪਾਲ ਰਹੇ ਨੇ ਕਿ ਇਹ ਰੋਟੀ ਉਹਨਾਂ ਦਾ ਹੱਕ ਹੈ। ਹੂੰ, ਮਾਂ ਜਾਇਦਾਦ ਵੰਡਾਉਣ ਗਈ ਐ, ਅਖੇ ਜਜਮਾਨ ਆਪਣੀ ਜਾਇਦਾਦ ਨੇ ਭਾਈ। ਚਟਣੀ ਬਚੀ ਨਹੀਂ ਪਈਗੀ? ਤਰਸੇਮ ਨੇ ਉੱਚਾ ਬੋਲ ਕੱਢ ਕੇ ਸੀਤੋ ਨੂੰ ਪੁੱਛਿਆ। ਹੋਣੀ ਐ, ਦੇਖਦੀ ਆਂ। ਦੋ ਰੋਟੀਆਂ ਲਾਹ ਦੇ ਮੈਨੂੰ, ਚਟਣੀ ਨਾਲ ਖਾ ਲੈਨਾਂ। ਬੇਬੇ ਦਾ ਕੀ ਪਤਾ? ਚੰਗਾ ਜੀ, ਬੱਸ ਉੱਠਦੀ ਆਂ। ਸੀਤੋ ਨੇ ਚੁੱਲ੍ਹੇ ਅੱਗ ਬਾਲ ਲਈ ਸੀਗੀ ਜਦੋਂ ਨੂੰ ਬੇਬੇ ਚੁੱਪ ਚਪੀਤੀ ਜਿਹੀ ਦਰਵਾਜ਼ੇ ਵਿੱਚ ਆ ਖੜ੍ਹੀ। ਥਾਲੀ ਪੋਣੇ ਨਾਲ ਢਕੀ ਹੋਈ ਸੀ। ਉਹ ਤਰਸੇਮ ਵੱਲ ਝਾਕਣ ਲੱਗੀ। ਉਹ ਪਿੱਠ ਕਰੀ ਪਿਆ ਹੋਇਆ ਸੀਗਾ, ਪਰ ਉਹਨੂੰ ਬੇਬੇ ਆਈ ਦਾ ਪਤਾ ਲੱਗ ਗਿਆ ਸੀਗਾ। ਥਾਲੀ ਖਾਲੀ ਲਿਆ ਭਾਈ, ਪਾ ਦੇ ਤਰਸੇਮ ਨੂੰ। ਬੇਬੇ ਬੇਹਿੱਸ ਹੋਈ ਖੜ੍ਹੀ ਸੀਗੀ, ਬੁੜ-ਬੁੜ ਵੀ ਕਰੀ ਜਾਂਦੀ ਸੀਗੀ। ਜੱਟ ਟੁੱਟ ਜਾਣੇ, ਤਰਸਾ ਤਰਸਾ ਰੋਟੀ ਦੇਣਗੇ। ਬੋਲੀ, ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਐ, ਕੀ ਗੱਲ ਐ? ਤੈਨੂੰ ਉਡੀਕ ਉਡੀਕ ਮੈਂ ਤਾਂ ਫਿਰ ਰੋਟੀ ਲਾਹੁਣ ਲੱਗੀ ਸੀਗੀ। ਤੇਰਾ ਪੁੱਤ ਕਹਿੰਦਾ ਹੁਣ ਘਰੇ ਹੀ ਪਕਾ ਦੇ, ਚਟਣੀ ਨਾਲ ਖਾ ਲੈਨਾਂ ਆਂ। ਹੋਰ ਭਾਈ ਮੁੰਡੇ ਦਾ ਵੀ ਕੀ ਦੋਸ਼ ਐ, ਕਦੋਂ ਦਾ ਭੁੱਖਾ ਬੈਠਾ ਐ। ਪਰ ਚੱਲ ਉਹ ਜਾਣੇ, ਹੁਣ ਤਾਂ ਆ ਗਈ ਮੈਂ। ਉਹ ਪੋਣੇ ਨਾਲ ਢਕੀ ਥਾਲੀ ਸੀਤੋ ਨੂੰ ਫੜਾ ਰਹੀ ਸੀ ਕਿ ਤਰਸੇਮ ਦਰਵਾਜ਼ੇ ਵਿੱਚੋਂ ਛਾਂ ਵਾਂਗ ਉੱਠ ਕੇ ਉਹਨਾਂ ਕੋਲ ਆ ਖੜ੍ਹਾ ਹੋਇਆ। ਉਹ ਚੁੱਪ ਸੀ, ਅੱਖਾਂ ਵਿੱਚ ਗਹਿਰ ਸੀ। ਤਰਸੇਮ ਨੇ ਮਾਂ ਦੇ ਹੱਥੋਂ ਥਾਲੀ ਫੜੀ ਨਹੀਂ, ਜਿਵੇਂ ਖੋਹੀ ਹੋਵੇ। ਸਣੇ ਪੋਣਾ ਉਹਨੇ ਥਾਲੀ ਵਿਹੜੇ ਦੀ ਕੰਧ ਨਾਲ ਵਗਾ ਮਾਰੀ। ਪੋਣਾ ਤਾਂ ਥਾਂ ਦੀ ਥਾਂ ਡਿੱਗ ਪਿਆ। ਥਾਲੀ ਤੇ ਬਾਟੀ ਨੇ ਖੜਕਾ ਕੀਤਾ ਸੀਗਾ। ਰੋਟੀਆਂ, ਲੱਡੂ, ਸਬਜ਼ੀ ਕੰਧ ਨਾਲ ਵੱਜ ਕੇ ਧਰਤੀ ਉੱਤੇ ਪਏ ਅਦਭੁਤ ਦ੍ਰਿਸ਼ ਪੇਸ਼ ਕਰ ਰਹੇ ਸਨ। ਆਲੂਆਂ ਦੀਆਂ ਫਾੜੀਆਂ ਵੱਖ ਅਤੇ ਪਕੌੜਿਆਂ ਦੇ ਟੋਟੇ ਵੱਖ ਸੀਗੇ। ਲੱਡੂ ਜਿਵੇਂ ਹਾਲੇ ਵੀ ਰੁੜ੍ਹਦੇ ਜਾ ਰਹੇ ਹੋਣ। ਰੋਟੀਆਂ ਦੇ ਟੁਕੜੇ ਨਹੀਂ ਹੋਏ ਸੀਗੇ। ਸਾਰੇ ਭੂ-ਦ੍ਰਿਸ਼ ਚਿੱਤਰ ਜਿਵੇਂ ਪਸੀਨੀ ਦੀਆਂ ਅੱਖਾਂ ਵਿੱਚ ਉਤਰ ਆਇਆ ਹੋਵੇ। ਉਹ ਡੌਰ-ਭੌਰ ਹੋਈ ਖੜ੍ਹੀ ਸੀਗੀ, ਡਰ ਰਹੀ ਸੀਗੀ, ਪੂਰੀ ਖੌਫਜ਼ਦਾ। ਚਿੰਤਾਵਾਨ ਤਰਸੇਮ ਵਿੱਚ ਇਹ ਅੱਜ ਕੀ ਭੂਤ ਆਤਮਾ ਜਾਗ ਪਈ ਏ। ਸੀਤੋ ਤਰਸੇਮ ਦੇ ਤੱਤਾ ਤੱਤ ਨੂੰ ਜਾਣਦੀ ਸੀਗੀ। ਪਹਿਲਾਂ ਤਾਂ ਉਹ ਵੀ ਡਰੀ ਖੜ੍ਹੀ ਰਹੀ, ਫਿਰ ਵਿਹੜੇ ਦੀ ਕੰਧ ਕੋਲੋਂ ਸਾਰਾ ਕੁਝ ਚੁਗ-ਚੁਗ ਲੋਹੇ ਦੇ ਬੱਠਲ ਵਿੱਚ ਪਾਉਣ ਲੱਗੀ। ਲਿੱਬੜਿਆ ਚੌਂਤਰਾ ਸੂਹਣ ਲੈ ਕੇ ਸੁੰਬਰ ਦਿੱਤਾ ਸੀਗਾ। ਤਰਸੇਮ ਦਰਵਾਜ਼ੇ ਵਿੱਚ ਆ ਗਿਆ ਸੀਗਾ, ਪਰ ਸਿੰਨੀ ਬਰਾਂਡੇ ਵਿੱਚ ਹੀ ਪੀੜ੍ਹੀ ਉੱਤੇ।
ਗੁੰਮਸੁੰਮ ਹੋ ਕੇ ਬੈਠ ਗਈ। ਸੁਰੇਸ਼ ਛੋਟੀ ਮੰਜੀ ਉੱਤੇ ਸੁੱਤਾ ਪਿਆ ਸੀ। ਸੀਤੋ ਨੇ ਦਬਾ ਸੱਟ ਆਟਾ ਗੁੰਨ੍ਹਿਆ, ਚੁੱਲ੍ਹੇ ਉੱਤੇ ਤਵਾ ਰੱਖ ਕੇ ਰੋਟੀ ਪਕਾਉਣ ਲੱਗੀ। ਉਹ ਹਾਲੇ ਵੀ ਤਰਸੇਮ ਤੋਂ ਡਰ ਰਹੀ ਸੀ। ਤਰਸੇਮ ਭਗਵਾਨ ਸੋ ਤੋਂ ਥੋੜ੍ਹਾ ਹੀ ਛੋਟਾ ਸੀਗਾ। ਪੰਜ ਸੱਤ ਸਾਲ ਦਾ ਫ਼ਰਕ ਮਸਾਂ ਹੀ ਹੋਵੇਗਾ। ਸੀਤੋ ਨੇ ਪਹਿਲਾਂ ਦੋ ਕੁੜੀਆਂ ਜੰਮੀਆਂ, ਦੋਵੇਂ ਹੀ ਦੋ ਦੋ ਸਾਲ ਦੀਆਂ ਹੋ ਕੇ ਮਰਦੀਆਂ ਰਹੀਆਂ। ਫੇਰ ਉਹਨੂੰ ਕੋਈ ਬੁੜ੍ਹੀਆਂ ਵਾਲੀ ਬਿਮਾਰੀ ਚਿੰਬੜ ਗਈ। ਦੋ ਤਿੰਨ ਸਾਲ ਇਸ ਬਿਮਾਰੀ ਦਾ ਇਲਾਜ ਹੁੰਦਾ ਰਿਹਾ। ਤਰਸੇਮ ਪੇਂਡੂ ਦਾਈਆਂ ਦੇ ਚੱਕਰ ਵਿੱਚ ਨਹੀਂ ਪਿਆ ਗਾ, ਜਦੋਂ ਕਿ ਉਹਦੀ ਮਾਂ ਤਾਂ ਇਹੋ ਕਰਕੇ ਰਾਜ਼ੀ ਸੀਗੀ। ਚੋਰੀ-ਚੋਰੀ ਪਰਸੀਨੀ ਨੇ ਦਾਈ ਘਰ ਸੱਦੀ ਵੀ ਸੀਗੀ, ਚੋਰੀਓਂ ਇਲਾਜ ਵੀ ਕਰਵਾਇਆ, ਪਰ ਤਰਸੇਮ ਉਹਨੂੰ ਆਲਾ ਸਿੰਘ ਵਾਲੇ ਲੇਡੀ ਡਾਕਟਰ ਕੋਲ ਲੈ ਜਾਂਦਾ ਸੀਗਾ। ਮਹਿੰਗੇ ਤੋਂ ਮਹਿੰਗੇ ਟੀਕੇ ਲਗਵਾਏ ਸੀ, ਪੰਦਰਵੇਂ ਦਿਨ ਉਹਨੂੰ ਚੈੱਕ ਕਰਵਾਉਂਦਾ ਸੀਗਾ। ਫੇਰ ਕਿਤੇ ਜਾ ਕੇ ਸੀਤੋ ਨੂੰ ਉਮੀਦ ਹੋਈ। ਸੁਰੇਸ਼ ਜੰਮਿਆ ਤਾਂ ਉਹਦੀ ਵੀ ਉਹਨੇ ਪੂਰੀ ਚੈਕਿੰਗ ਕਰਵਾਈ ਸੀ। ਉਹਦਾ ਜਾਪਾ ਵੀ ਉਸੇ ਲੇਡੀ ਡਾਕਟਰ ਦੇ ਨਰਸਿੰਗ ਹੋਮ ਵਿੱਚ ਆਲਾ ਸਿੰਘ ਵਾਲੇ ਕਰਵਾਇਆ ਸੀਗਾ। ਤਰਸੇਮ ਨੂੰ ਡਰ ਸੀ ਕਿਤੇ ਮੁੰਡਾ ਵੀ ਕੁੜੀਆਂ ਵਾਂਗੂ ਦੋ ਸਾਲ ਦਾ ਹੋ ਕੇ ਗੁਆ ਨਾ ਜਾਵੇ। ਉਹ ਆਲਾ ਸਿੰਘ ਵਾਲੇ ਬੱਚੇ ਤੇ ਉਹਦੀ ਮਾਂ ਨੂੰ ਹਰ ਹਫ਼ਤੇ ਲੈ ਕੇ ਜਾਂਦਾ ਤੇ ਚੈੱਕ ਕਰਵਾਉਂਦਾ। ਬੱਚੇ ਨੂੰ ਮਾੜੀ ਜਿਹੀ ਕੋਈ ਕਸਰ ਹੁੰਦੀ ਤਾਂ ਝੱਟ ਡਾਕਟਰ ਦੀ ਦੱਸੀ ਦਵਾਈ ਖਰੀਦਦਾ। ਮਸਾਂ ਕਿਤੇ ਜਾ ਕੇ ਉਹ ਢਾਈ ਤਿੰਨ ਸਾਲ ਦਾ ਹੋਇਆ ਸੀਗਾ। ਦੋ ਸਾਲਾਂ ਵਾਲਾ ਸੰਸਾ ਮਿਟ ਗਿਆ ਸੀਗਾ। ਉਹਨਾਂ ਦਿਨਾਂ ਵਿੱਚ ਪੂਰੀ ਜਾਗਰਤ ਆ ਚੁੱਕੀ ਸੀਗੀ। ਤਰਸੇਮ ਨੇ ਮੁੜ ਕੇ ਕੋਈ ਬੱਚਾ ਪੈਦਾ ਨਹੀਂ ਹੋਣ ਦਿੱਤਾ ਗਾ। ਨੂੰਹ ਸੱਸ ਤਾਂ ਚਾਹੁੰਦੀਆਂ ਸਨ ਕਿ ਜੋੜੀ ਹੋ ਜਾਵੇ, ਪਰ ਤਰਸੇਮ ਸੀਤੋ ਦੀ ਗੱਲ ਸੁਣਦਾ ਤਾਂ ਖਿਝ ਉੱਠਦਾ, ਕੜਕਦਾ, ਇੱਥੇ ਸਾਲੀ ਕੋਈ ਜਾਇਦਾਦ ਬੁੱਸੀ ਜਾਂਦੀ ਹੈ ਦੋ ਨੂੰ, ਬੱਸ ਇੱਕ ਬਹੁਤ ਹੈ। ਨਾਲੇ ਦੂਜੇ ਜਵਾਕ ਜੇ ਕੁੜੀ ਜੰਮ ਪਈ ਫੇਰ ਇਸੇ ਨੂੰ ਪੂਰਾ ਪੜ੍ਹਾਵਾਂਗੇ ਲਿਖਾਵਾਂਗੇ। ਭਗਵਾਨ ਸੋਂ ਆਪਣੇ ਪਿਓ ਦਾ ਇਕੱਲਾ ਪੁੱਤ ਸੀ, ਜ਼ਮੀਨ ਤੀਹ ਕਿੱਲੇ। ਉਹਦਾ ਛੋਟੀ ਉਮਰ ਵਿੱਚ ਹੀ ਵਿਆਹ ਕਰ ਦਿੱਤਾ ਗਿਆ। ਭਗਵਾਨ ਸੋਂ ਦੀ ਮਾਂ ਨੂੰ ਮੁੰਡਿਆਂ ਦੀ ਭੁੱਖ ਸੀਗੀ, ਬਸ ਉਹੀ ਗੱਲ, ਅਖੇ ਚੁੱਲ੍ਹਾ ਨਾ ਰੱਜਦਾ ਅੱਗ ਨਾਲ, ਮਾਂ ਨਾ ਰੱਜਦੀ ਪੁੱਤਾਂ ਨਾਲ। ਭਗਵਾਨ ਸੋਂ ਦੀ ਬਹੂ ਨੇ ਪੰਜ ਜਵਾਕ ਜੰਮੇ, ਚਾਰ ਮੁੰਡੇ ਤੇ ਇੱਕ ਕੁੜੀ। ਕੁੜੀ ਸਭ ਤੋਂ ਵੱਡੀ ਸੀਗੀ, ਪਹਿਲ ਪਲੇਠੀ ਦੀ, ਨਾਂ ਰੱਖਿਆ ਗਿਆ ਮੁਖਤਿਆਰੋ। ਪਹਿਲਾ ਮੁੰਡਾ ਜੰਮਿਆ ਜਰਨੈਲ ਸਿੰਘ, ਦੂਜੇ ਮੁੰਡੇ ਦਾ ਨਾਂ ਸੀ ਕਰਨੈਲ ਸਿੰਘ। ਜੈਲਾ ਤੇ ਕੈਲਾ ਜੁੜਵੇਂ ਜਿਹੇ ਨਾਂ ਬੜੇ ਪਿਆਰੇ ਲੱਗਦੇ ਸੀਗੇ। ਐਵੇਂ ਹੀ ਤੀਜਾ ਤੇ ਚੌਥਾ ਮੁੰਡਾ ਸਨ ਮਹਿੰਦਰ ਤੇ ਸੁਰਿੰਦਰ, ਜਾਣੀ ਮਿੰਦਰ ਤੇ ਸ਼ਿੰਦਰ। ਸ਼ਿੰਦਰਾ ਇਸ ਵੇਲੇ ਤਰਸੇਮ ਦੇ ਸੁਰੇਸ਼ ਦਾ ਹਾਣੀ ਸੀਗਾ। ਭਗਵਾਨ ਸਿੰਘ ਕੋਲ ਦੋ ਬਲਦ ਸਨ ਅਤੇ ਇੱਕ ਊਠ। ਦੋ ਹਲਾਂ ਦੀ ਵਾਹੀ ਸੀਗੀ। ਗੱਡੇ ਨਾਲ ਰੂੜੀ ਦਾ ਰੇਹ ਪਾਉਣਾ ਹੁੰਦਾ ਤਾਂ ਊਠ ਨੂੰ ਬੀੜੀ ਜੋੜ ਲੈਂਦੇ ਸੀਗੇ। ਖੱਬੀ ਖਾਨ ਘਰ ਸੀ ਉਹ। ਵਾਹੀ ਖੇਤੀ ਦਾ ਕੰਮ ਪੱਤੀ ਵਿੱਚ ਸਭ ਤੋਂ ਸਿਰੇ 'ਤੇ ਉਹਨਾਂ ਦਾ ਸੀਗਾ। ਇੱਕ ਸੀਰੀ ਰੱਖਦਾ ਸੀਗਾ ਭਗਵਾਨ ਸਿੰਘ। ਕਿੰਨੇ ਹੀ ਵਰ੍ਹਿਆਂ ਤੋਂ ਕੁੱਕਰ ਰਾਮਦਾਸੀਆਂ ਉਹਨਾਂ ਨਾਲ ਸੀਰੀ ਸੀਗਾ। ਕੁੱਕਰ ਕੰਮ ਦਾ ਪੂਰਾ ਕਰਿੰਦਾ ਸੀਗਾ, ਜਾਨ ਤੋੜ ਕੇ ਕੰਮ ਕਰਦਾ। ਉਹਦੇ ਹੱਥਾਂ ਵਿੱਚ ਜੱਸ ਵੀ ਸੀ। ਭਗਵਾਨ ਸਿੰਘ ਕੁੱਕਰ ਸਹਾਰੇ ਕੰਮ ਛੱਡ ਕੇ ਚਾਰੇ ਚਾਹੇ ਕਿੰਨੇ ਦਿਨ ਗਰਾਂ ਗੋਹੀ ਲਾ ਆਉਂਦਾ ਸੀਗਾ। ਉਹਨੂੰ ਮਗਰਲਾ ਸੰਸਾ ਨਹੀਂ ਸੀ ਰਹਿੰਦਾ ਗਾ। ਕੁੱਕਰ ਇਮਾਨਦਾਰ ਵੀ ਬੜਾ ਸੀਗਾ। ਉਹਨੂੰ ਕੱਖਾਂ ਦੀ ਚੋਰੀ ਵਰਗੀ ਕੋਈ ਭੈੜੀ ਆਦਤ ਵੀ ਨਹੀਂ ਸੀ, ਨਾ ਹੀ ਇਹ ਕਿ ਖੇਤੋਂ ਛੱਲੀਆਂ ਤੋੜ ਕੇ ਆਪਣੇ ਘਰ ਲਿਜਾ ਸੁੱਟੇ। ਨਾ ਤਾਂ ਭਗਵਾਨ ਸਿਉਂ ਸੀਰੀ ਬਦਲਣਾ ਚਾਹੁੰਦਾ ਸੀ ਤੇ ਨਾ ਕੁੱਕਰ ਆਪ ਉਹਨਾਂ ਨਾਲੋਂ ਕਦੇ ਨਿੱਖੜਨ ਬਾਰੇ ਸੋਚਦਾ। ਕੁੱਕਰ ਨੂੰ ਦਾਣੇ ਚੰਗੇ ਆਉਂਦੇ ਸੀਗੇ। ਸਾਰੇ ਸੀਰੀਆਂ ਨਾਲੋਂ ਉਹਦੀ ਘਰੇਲੂ ਹਾਲਤ ਚੰਗੀ ਸੀ। ਭਗਵਾਨ ਸਿਉਂ ਦੀ ਮਾਂ ਚੰਗੀ ਸੀਗੀ। ਬੁੜ੍ਹੀ ਆਨੀ ਬਹਾਨੀ ਕੁੱਕਰ ਦੀ ਬਹੂ ਨੂੰ ਕੁਝ ਨਾ ਕੁਝ ਹਮੇਸ਼ਾ ਦਿੰਦੀ ਰਹਿੰਦੀ, ਲੀੜਾ ਕੱਪੜਾ ਵੀ ਦਿੰਦੀ। ਦੁੱਧ ਬਾਅਦ ਉਹ ਜਦੋਂ ਮਰਜ਼ੀ ਭਗਵਾਨ ਸਿਉਂ ਦੇ ਘਰੋਂ ਲਿਜਾ ਸਕਦੀ ਸੀਗੀ। ਅੜੇ ਥੁੜੇ ਰੁਪਈਏ ਵੀ ਫੜ ਕੇ ਲੈ ਜਾਂਦੀ ਸੀਗੀ। ਦੋਵੇਂ ਘਰਾਂ ਦੀ ਜਿਵੇਂ ਪੁਸ਼ਤਾਂ ਦੀ ਸਾਂਝ ਹੋਵੇ। ਪਰ ਜਦੋਂ ਤੋਂ ਯੈਲਾ ਅਤੇ ਕੈਲਾ ਉੱਠ ਖੜ੍ਹੇ ਸਨ, ਸੀਰੀ ਦੀ ਲੋੜ ਨਹੀਂ ਸੀ ਰਹੀ। ਦੋਵੇਂ ਮੁੰਡੇ ਹੀ ਹੱਡਾਂ ਪੈਰਾਂ ਦੇ ਖੁੱਲ੍ਹੇ ਸਨ। ਜੁੱਸਾ ਤਕੜਾ ਸੀ ਉਹਨਾਂ ਦਾ ਵੀ। ਉਹ ਸੀਰੀ ਨਾਲੋਂ ਵੱਧ ਕੰਮ ਕਰਦੇ। ਉਹਨਾਂ ਦੇ ਉੱਠ ਖੜ੍ਹੇ ਹੋਣ ਨਾਲ ਭਗਵਾਨ ਸਿਉਂ ਖੁਦ ਵੀ ਕੰਮ ਵਿੱਚ ਰੈਲਾ ਹੋ ਗਿਆ। ਨਿੱਕੇ-ਮੋਟੇ ਕੰਮਾਂ ਨੂੰ ਛਿੰਦਰ-ਮਿੰਦਰ ਵੀ ਤਕੜੇ ਸਨ। ਕੁੱਕਰ ਦੀ ਉਮਰ ਭਗਵਾਨ ਸਿਉਂ ਨਾਲੋਂ ਵੱਡੀ ਸੀ, ਖਾਸੀ ਵੱਡੀ। ਫੇਰ ਉਹਦੇ ਵਿੱਚ ਜ਼ੋਰ ਇੰਨਾ ਨਹੀਂ ਸੀ ਰਹਿ ਗਿਆ ਗਾ, ਪਰ ਉਹ ਹਿਸਾਬ-ਕਿਤਾਬ ਨਾਲ ਪਹਿਲਾਂ ਜਿੰਨਾ ਹੀ ਕੰਮ ਕਰਦਾ। ਉਹਦੇ ਤਿੰਨ ਮੁੰਡੇ ਸਨ। ਦੋ ਮੁੰਡੇ ਅਗਾਂਹ ਸੀਰੀ ਰਲਣ ਲੱਗੇ ਸਨ, ਤੀਜਾ ਪੜ੍ਹਦਾ ਸੀ। ਕੁੱਕਰ ਨੇ ਜਿਵੇਂ ਫੇਰ ਆਪ ਹੀ ਸੀਰੀ ਦਾ ਕੰਮ ਛੱਡ ਦਿੱਤਾ ਹੋਵੇ। ਜ਼ਮਾਨੇ ਦੀ ਹਵਾ ਦੇਖ ਕੇ ਉਹਨੇ ਆਪਣੇ ਛੋਟੇ ਮੁੰਡੇ ਨੂੰ ਪੜ੍ਹਨ ਲਾਇਆ ਸੀਗਾ। ਉਹਨੇ ਸੁਣਿਆ ਹੋਇਆ ਸੀ ਕਿ ਚਮਿਆਰਾਂ ਦੇ ਮੁੰਡਿਆਂ ਨੂੰ ਨੌਕਰੀ ਵੀ ਛੇਤੀ ਮਿਲਦੀ ਹੈ। ਕਿਰਪਾਲ ਪੜ੍ਹਨ ਵਿੱਚ ਵੀ ਹੁਸ਼ਿਆਰ ਸੀਗਾ। ਭਗਵਾਨ ਸਿਉਂ ਨੇ ਚਾਰੇ ਮੁੰਡੇ ਪੜ੍ਹਨ ਨਹੀਂ ਲਾਏ ਗੇ। ਉਹਦੇ ਉਲਟ ਵਿਚਾਰ ਸਨ ਕਿ ਨੰਗ ਘਰਾਂ ਦੇ ਮੁੰਡੇ ਸਕੂਲ ਪੜ੍ਹਨ ਲੱਗਦੇ ਹਨ, ਨਾਲੇ ਪੜ੍ਹ ਕੇ ਕਿਹੜਾ ਉਹ ਤਹਿਸੀਲਦਾਰ ਲੱਗ ਜਾਣਗੇ, ਉਹੀ ਰਹਿਣਗੇ ਨੰਗ ਦੇ ਨੰਗ, ਨਿੱਕੀਆਂ-ਮੋਟੀਆਂ ਨੌਕਰੀਆਂ ਕਰਨਗੇ। ਅਖੇ ਅਸੀਂ ਤਾਂ ਜ਼ਮੀਨਾਂ ਵਾਲੇ ਆਂ, ਸਾਡੇ ਘਰ ਤਾਂ ਸਭ ਕੁਛ ਹੈ, ਇੰਨੀ ਜ਼ਮੀਨ ਜਾਇਦਾਦ ਆ, ਸਾਡੇ ਮੁੰਡੇ ਤਾਂ ਘਰੇ ਹੀ ਅਫ਼ਸਰ ਨੇ। ਭਗਵਾਨ ਸਿਉਂ ਨੇ ਆਪਣੀ ਕੁੜੀ ਮੁਖਤਿਆਰੋ ਨੂੰ ਵਿਆਹ ਵਿੱਚ ਪੂਰਾ ਦੇਣ ਦਿੱਤਾ ਸੀਗਾ। ਜੋੜੀ ਘੋੜੀ ਨਾਲ ਵਿਆਹ ਕੀਤਾ ਸੀਗਾ। ਪ੍ਰਾਹੁਣੇ ਨੂੰ ਕੈਂਠਾ ਪਾਇਆ। ਬਰਾਤ ਵਿੱਚ ਸੌ ਬੰਦੇ ਸੀ। ਖੁੱਲ੍ਹੀ ਸ਼ਰਾਬ ਵਰਤਾਈ ਗਈ। ਦੋ ਤਿੰਨ ਬੱਕਰੇ ਵੱਢੇ ਗਏ ਸਨ। ਬਰਾਤ ਦੂਜੇ ਦਿਨ ਵਿਦਾ ਹੋਈ ਸੀ। ਇੰਨਾ ਫੰਨੇ ਵਿਆਹ ਪੱਤੀ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਇਆ ਗਾ। ਪਿਛਲੇ ਦੋ ਤਿੰਨ ਸਾਲ ਫਸਲਾਂ ਵੀ ਚੰਗੀਆਂ ਹੋਈਆਂ ਸਨ, ਭਾਅ ਵੀ ਪੂਰੇ ਲੱਗੇ ਸਨ। ਚੰਗੀਆਂ ਫਸਲਾਂ ਦੇਖ ਕੇ ਆੜ੍ਹਤੀਏ ਵੀ ਹੱਥ ਖੁੱਲ੍ਹਾ ਛੱਡ ਦਿੰਦੇ ਹਨ। ਕਣਕਾਂ ਜਦੋਂ ਗੋਡੇ-ਗੋਡੇ ਹੋ ਜਾਂਦੀਆਂ ਹਨ, ਉਹਨਾਂ ਵਿੱਚੋਂ ਕੱਖ-ਕੰਡਾ ਵੀ ਕੱਢ ਦਿੱਤਾ ਜਾਂਦਾ ਹੈ। ਫੇਰ ਤਾਂ ਬੱਸ ਇੱਕੋ ਕੰਮ ਰਹਿ ਜਾਂਦਾ ਹੈ, ਪਾਣੀ ਲਾਉਣਾ। ਕਿਸਾਨਾਂ ਨੂੰ ਕਣਕਾਂ ਦੇ ਸੁੱਕੇ ਬੁੱਲ੍ਹਾਂ ਦੀ ਪਹਿਚਾਣ ਹੁੰਦੀ ਹੈ, ਨਹੀਂ ਤਾਂ ਇਸ ਰੁੱਤ ਵਿੱਚ ਜੱਟਾਂ ਨੂੰ ਵਿਹਲ ਹੀ ਵਿਹਲ ਹੁੰਦੀ ਹੈ। ਸੱਥ ਵਿੱਚ ਖੂੰਡਾ ਜਾਂ ਚੌਂਕੜੀਆਂ ਉੱਤੇ ਬੈਠ ਕੇ ਉਹ ਵਿਹਲੀਆਂ ਗੱਲਾਂ ਮਾਰਦੇ ਹਨ, ਧੂਣੀਆਂ ਸੇਕਦੇ ਹਨ, ਤਾਸ਼ ਖੇਡਦੇ ਹਨ ਜਾਂ ਫਿਰ ਦੂਜੇ ਘਰਾਂ ਦੀਆਂ ਚੁਗਲੀਆਂ ਕਰਦੇ ਹਨ। ਪੱਤੀ ਦੀ ਧਰਮਸ਼ਾਲਾ ਕਿਸੇ ਛੋਟੇ-ਮੋਟੇ ਮੇਲੇ ਵਾਂਗ ਭਰ ਉੱਠਦੀ ਹੈ। ਬੁੱਢੇ ਤਾਂ ਹੁੰਦੇ ਹੀ ਨੇ, ਜਵਾਨ ਵੀ ਆ ਬਹਿੰਦੇ ਆ। ਜਵਾਕ ਇਸ ਮੇਲੇ ਵਿੱਚ ਆਪਣਾ ਰੌਲਾ ਸ਼ਾਮਲ ਕਰ ਦਿੰਦੇ ਹਨ। ਉਹਨਾਂ ਦੀਆਂ ਆਪਣੀਆਂ ਖੇਡਾਂ ਹੁੰਦੀਆਂ ਹਨ। ਉਸ ਦਿਨ ਚਾਰ ਬੰਦੇ ਤਾਸ਼ ਖੇਡ ਰਹੇ ਸਨ, ਬਾਕੀ ਕਈ ਚਾਰਾਂ ਦੇ ਨਾਲ ਘੁਸੜੇ ਬੈਠੇ ਸਨ।
ਪੱਤਾ ਸੁੱਟਣ ਦੀ ਸਲਾਹ ਦਿੰਦੇ ਸਰਾਂ ਕੁੱਟ ਦੀ ਬਾਜ਼ੀ ਚੱਲ ਰਹੀ ਸੀਗੀ। ਇੱਕ ਜੋੜੀ ਸੀਗੀ ਕੂਕਰ ਤੇ ਰਾਮਦਾਸੀਏ ਦੇ ਵੱਡੇ ਮੁੰਡੇ ਗੇਬੂ ਤੇ ਚਾਨਣ ਦੇ ਮੁੰਡੇ ਹਾਕਮ ਦੀ। ਦੂਜੀ ਜੋੜੀ ਵਿੱਚ ਮਾਸਟਰ ਤਰਸੇਮ ਤੇ ਆਸਾ ਸੂ ਦਰਜੀ ਦਾ ਵੱਡਾ ਮੁੰਡਾ ਕਰਤਾਰ ਖੇਡ ਰਹੇ ਸਨ। ਉਸ ਦਿਨ ਕੋਈ ਛੁੱਟੀ ਸੀਗੀ, ਇਸੇ ਕਰਕੇ ਤਰਸੇਮ ਘਰ ਸੀਗਾ। ਕਰਤਾਰ ਨੂੰ ਵੀ ਉਸ ਦਿਨ ਕੱਪੜੇ ਸਿਉਣ ਦਾ ਇੰਨਾ ਕੋਈ ਖਾਸ ਕੰਮ ਨਹੀਂ ਸੀਗਾ, ਇਸੇ ਕਰਕੇ ਉਹ ਘਰੋਂ ਵਿਹਲਾ ਹੋ ਕੇ ਧਰਮਸ਼ਾਲਾ ਵਿੱਚ ਬਿੰਦ ਦੀ ਬਿੰਦ ਆ ਬੈਠਾ ਸੀਗਾ। ਉੱਥੇ ਆ ਕੇ ਬੈਠਾ ਤਾਂ ਤਾਸ਼ ਵਾਲਿਆਂ ਨੇ ਉਹਨੂੰ ਖਿੱਚ ਲਿਆ। ਖੇਡ ਵਿੱਚ ਕੋਈ ਖਾਸ ਤੱਦੀ ਦਾ ਕੰਮ ਨਾ ਹੋਣ ਕਰਕੇ ਘੁੱਕਰ ਦਾ ਸੀਰੀ ਮੁੰਡਾ ਗੇਬੂ ਵੀ ਚੋਰੀਓਂ ਜਿਹੇ ਆਇਆ ਸੀ ਅਤੇ ਫਿਰ ਤਾਸ਼ ਵਾਲਿਆਂ ਨਾਲ ਪਰਚ ਗਿਆ ਸੀਗਾ। ਚਾਨਣ ਦਾ ਮੁੰਡਾ ਹਾਕਮ ਤਾਂ ਰਹਿੰਦਾ ਹੀ ਵਿਹਲਾ ਸੀਗਾ, ਖੇਤ ਜਾ ਕੇ ਉਹ ਮਨਮਰਜ਼ੀ ਦਾ ਹੀ ਕੰਮ ਕਰਦਾ ਸੀਗਾ। ਉਹਨਾਂ ਦਿਨਾਂ ਵਿੱਚ ਕੰਮ ਵੀ ਖੇਤਾਂ ਵਿੱਚ ਕਿਹੜੇ ਸਨ? ਕਣਕ ਨੂੰ ਪਾਣੀ ਉਹ ਬੋਰ ਨਾਲ ਲਾ ਚੁੱਕੇ ਸਨ। ਚਾਰੇ ਜਾਣੇ ਤਾਸ਼ ਦੀ ਬਾਜ਼ੀ ਵਿੱਚ ਇੰਨਾ ਮਸਤ ਸਨ। ਉਸ ਦਿਨ ਹਵਾ ਨਹੀਂ ਚੱਲ ਰਹੀ ਸੀਗੀ, ਨਿੱਘੀ ਧੁੱਪ ਸੀਗੀ। ਸੀਹੇ ਬੈਠੇ ਲੋਕ ਆਪਣਾ ਸਰੀਰ ਪੰਘਰਾ ਰਹੇ ਸਨ। ਧਰਮਸ਼ਾਲਾ ਦੇ ਪਿੱਪਲ ਉੱਤੋਂ ਕੋਈ-ਕੋਈ ਪੱਤਾ ਟੁੱਟਦਾ ਅਤੇ ਖੜਖੜਾਉਂਦਾ ਹੋਇਆ ਤਾਸ਼ ਦੀ ਚੌਂਕੜੀ ਦੇ ਐਨ ਵਿਚਕਾਰ ਆ ਕੇ ਡਿੱਗਦਾ ਸੀਗਾ। ਕੋਈ ਜਾਣਾ ਝੱਟ ਉਸ ਪੱਤੇ ਨੂੰ ਚੁੱਕ ਕੇ ਪਰ੍ਹਾਂ ਵਗਾਹ ਮਾਰਦਾ, ਜਿਵੇਂ ਕੋਈ ਤਾਸ਼ ਦੇ ਫਾਲਤੂ ਪੱਤੇ ਨੂੰ ਹੱਥਾਂ ਵਿੱਚੋਂ ਕੱਢ ਸੁੱਟਦਾ ਹੋਵੇ। ਪੱਤਝੜ ਦੀ ਰੁੱਤ ਸੀਗੀ। ਰੁੱਖਾਂ ਉੱਤੇ ਨਵੀਆਂ ਕੁਰੰਬਲਾਂ ਫੁੱਟ ਰਹੀਆਂ ਸਨ, ਪੁਰਾਣੇ ਝੜੀ ਜਾ ਰਹੇ ਸਨ। ਕਣਕਾਂ ਦੀ ਰੁੱਤ ਵਿੱਚ ਆਮ ਬਨਸਪਤੀ ਵੀ ਮੌਲਣ ਲੱਗਦੀ ਹੈ। ਗੇਬੂ ਪਿੱਪਲ ਦੇ ਚੌਂਤਰੇ ਉੱਤੇ ਬੈਠਾ ਉੱਚੇ ਥਾਂ ਸੀਗਾ। ਚੌਂਤਰਾ ਬਹੁਤ ਉੱਚਾ ਨਹੀਂ ਸੀਗਾ, ਬੱਸ ਦੋ ਇੱਟਾਂ ਦੀ ਉਚਾਈ ਸੀਗੀ, ਬਾਕੀ ਤਿੰਨੇ ਥੱਲੇ ਸਨ। ਭਗਵਾਨ ਸੂੰ ਦਾ ਵੱਡਾ ਮੁੰਡਾ ਜੈਲਾ ਛਾਂ ਵਾਂਗ ਤਾਸ਼ ਖੇਡਣ ਵਾਲਿਆਂ ਦੇ ਉੱਤੇ ਆ ਖੜ੍ਹਾ। ਪਹਿਲਾਂ ਤਾਂ ਉਹ ਦੇਖਦਾ ਰਿਹਾ, ਫੇਰ ਜਦੋਂ ਨਵੇਂ ਪੱਤੇ ਵੰਡੇ ਜਾ ਰਹੇ ਸਨ, ਉਹਨੇ ਗੇਬੂ ਦੇ ਮੋਢੇ ਨੂੰ ਹੱਥ ਲਾਇਆ ਅਤੇ ਲਾਚੜ ਕੇ ਕਿਹਾ, "ਪਰ੍ਹਾਂ ਹੋ ਓਏ ਚਮਿਆਰਾ, ਜਾ ਤੂੰ ਤਾਂ ਖੇਤ ਨੂੰ, ਤੇਰਾ ਕੀ ਕੰਮ ਐ ਇੱਥੇ ਤਾਸ਼ ਖੇਡਣ ਦਾ? ਤਾਸ਼ ਤਾਂ ਯਾਰ ਖੇਡਣਗੇ, ਸੀਰੀਆਂ ਦਾ ਕੰਮ ਨਹੀਂ ਇਹ।" ਸਾਰੇ ਹੀ-ਹੀ ਕਰਕੇ ਹੱਸਣ ਲੱਗੇ ਸੀਗੇ। ਗੇਬੂ ਠਿੱਠ ਜਿਹਾ ਹੋ ਕੇ ਉੱਠ ਖੜ੍ਹਾ। ਜੈਲਾ ਜਿਵੇਂ ਮੱਲੋ-ਮੱਲੀ ਉਹਦੀ ਥਾਂ ਮੱਲ ਬੈਠਾ ਹੋਵੇ, ਧੌਂਸ ਜਿਹੀ ਦਿਖਾ ਕੇ ਬੋਲਿਆ, "ਵੰਡੋ ਬਈ ਪੱਤੇ, ਕੀਹਦੀ ਵਾਰੀ ਐ?" ਹੋਰਾਂ ਦੇ ਮਨਾਂ ਦੀ ਤਾਂ ਉਹ ਕੀ ਜਾਣਦਾ ਸੀਗਾ। ਮਾਸਟਰ ਤਰਸੇਮ ਨੂੰ ਜੈਲੇ ਦੀ ਇਹ ਗੱਲ ਮਾੜੀ ਲੱਗੀ। ਚਮਿਆਰ ਕਰਕੇ ਉਹਨੂੰ ਉਠਾ ਦਿੱਤਾ ਨਾ ਇਹਨੇ। ਗੇਬੂ ਦੀ ਥਾਂ ਕੋਈ ਜੱਟ ਹੁੰਦਾ ਤਾਂ ਕਦੇ ਨਾ ਉੱਠਦਾ। ਜੈਲੇ ਦੀ ਇਹ ਧੌਂਸ ਸ਼ਰੀਕ ਉੱਤੇ ਚੱਲਦੀ ਵੀ ਨਹੀਂ ਸੀਗੀ। ਹੁਣ ਜੱਟਾਂ-ਜੱਟਾਂ ਦੀ ਜੋੜੀ ਸੀਗੀ। ਉਹਨਾਂ ਨੇ ਚੁੱਪ-ਚਾਪ ਦੋ ਬਾਜ਼ੀਆਂ ਲਾਈਆਂ। ਪਹਿਲਾਂ ਵਾਂਗ ਉੱਚਾ-ਉੱਚਾ ਬੋਲੇ ਨਹੀਂ, ਲੜੇ-ਝਗੜੇ ਨਹੀਂ, ਨਾ ਹੀ ਕਿਸੇ ਨਾਲ ਕਿਸੇ ਦਾ ਕੋਈ ਰੌਲਾ ਪਿਆ ਸੀਗਾ ਲੱਗਦਾ। ਸਾਰਿਆਂ ਉੱਤੇ ਜੈਲੇ ਦੀ ਧੌਂਸ ਦਾ ਮਾੜਾ ਅਸਰ ਸੀਗਾ। ਕੁਦਰਤੀ ਗੱਲ ਸੀਗੀ, ਦੋਵੇਂ ਬਾਜ਼ੀਆਂ ਵੇਲੇ ਜੈਲਾ ਤੇ ਹਾਕਮ ਦੀਆਂ ਸਰਾਂ ਵੱਧ ਸਨ। ਤੀਜੀ ਬਾਜ਼ੀ ਨੂੰ ਉਹ ਫੇਰ ਵੱਧ ਸਰਾਂ ਕੁੱਟ ਰਹੇ ਸਨ। ਜੈਲੇ ਨੂੰ ਫੇਰ ਲਿੱਚ ਚੜ੍ਹੀ ਅਤੇ ਉਹ ਬੋਲ ਉੱਠਿਆ, "ਲਾਗੀ ਨਹੀਂ ਜਿੱਤ ਸਕਦੇ ਸਾਥੋਂ, ਅਸੀਂ ਜ਼ਮੀਨਾਂ ਵਾਲੇ ਫਿਰ ਵੀ ਜੱਟ ਹੁੰਨੇ ਆਂ ਭਾਈ।"
ਇਸ ਵਾਰ ਤਰਸੇਮ ਨੂੰ ਮੋੜ੍ਹਕਾ ਆ ਗਿਆ। ਉਹ ਅੱਖਾਂ ਲਾਲ ਕਰਕੇ ਜੈਲੇ ਵੱਲ ਕਨੱਖਾ ਝਾਕਿਆ, ਜਿਵੇਂ ਉਹਨੂੰ ਗਲੋਂ ਫੜ ਲੈਣਾ ਚਾਹੁੰਦਾ ਹੋਵੇ। ਉਹਨੇ ਇਹ ਬਾਜ਼ੀ ਮਸਾਂ ਪੂਰੀ ਕੀਤੀ। ਬੇਧਿਆਨਾ ਹੀ ਪੱਤਾ ਸੁੱਟਦਾ ਰਿਹਾ ਸੀਗਾ। ਉਹਨੂੰ ਕੋਈ ਗਰਜ ਨਹੀਂ ਸੀ ਕਿ ਉਹ ਜਿੱਤਦੇ ਹਨ ਜਾਂ ਹਾਰਦੇ ਹਨ। ਉਹਦਾ ਤਾਂ ਸਮੁੱਚਾ ਵਜੂਦ ਹੀ ਹਾਰਿਆ-ਹਾਰਿਆ ਮਹਿਸੂਸ ਕਰ ਰਿਹਾ ਸੀਗਾ। ਕੱਲ੍ਹ ਦੇ ਛੋਕਰੇ ਨੇ ਉਹਦੀਆਂ ਸੋਲਾਂ ਜਮਾਤਾਂ ਖੂਹ 'ਚ ਪਾ ਦਿੱਤੀਆਂ। ਉਹ ਕਿਹੜੀ ਗੱਲੋਂ ਲਾਗੀ ਸੀਗਾ? ਇੰਨੀ ਤਨਖ਼ਾਹ ਹੈ ਉਹਦੀ। ਉਹ ਜੱਟਾਂ ਦੇ ਟੁਕੜਿਆਂ ਦਾ ਮੁਹਤਾਜ ਨਹੀਂ ਗਾ, ਕਮਾਈ ਕਰਕੇ ਖਾਂਦਾ ਹੈ। ਤਰਸੇਮ ਨੇ ਬਾਜ਼ੀ ਮੁਕਾਈ ਤੇ ਉੱਠ ਖੜ੍ਹਾ। ਕਹਿੰਦਾ, ਚੰਗਾ ਬਈ, ਬੱਸ ਹੁਣ, ਹੁਣ ਹੋਰ ਨਹੀਂ ਖੇਡਿਆ ਜਾਂਦਾ। ਉੱਠਣ ਲੱਗਿਆ ਉਹ ਜੈਲੇ ਵੱਲ ਕਹਿਰ ਭਰੀਆਂ ਅੱਖਾਂ ਨਾਲ ਝਾਕ ਰਿਹਾ ਸੀਗਾ। ਕੀ ਗੱਲ ਮਾਸਟਰ, ਹੋ ਗਈ ਭਿਆਂ ਬੱਸ? ਕੋਲ ਬੈਠੇ ਬੰਦਿਆਂ ਵਿੱਚੋਂ ਕੋਈ ਉਹਨੂੰ ਆਖ ਰਿਹਾ ਸੀਗਾ। ਤਰਸੇਮ ਨੇ ਉਸ ਵੱਲ ਧਿਆਨ ਨਹੀਂ ਦਿੱਤਾ ਸੀਗਾ। ਆਪਣੇ ਘਰ ਨੂੰ ਵੀਹੀ ਵਿੱਚ ਤੁਰਿਆ ਜਾ ਰਿਹਾ ਉਹ ਆਪਣੇ ਆਪ ਬਾਲਕ ਰਾਮ ਨੂੰ ਨਫ਼ਰਤ ਨਾਲ ਯਾਦ ਕਰਨ ਲੱਗਿਆ ਸੀਗਾ। ਆਪਣੀ ਮਾੜੀ ਕਿਸਮਤ ਨੂੰ ਲਾਹਨਤਾਂ ਪਾ ਰਿਹਾ ਸੀਗਾ। ਸ਼ਿੱਦਤ ਨਾਲ ਸੋਚਦਾ ਕਿ ਉਹ ਮੰਗ ਖਾਣੇ ਬਾਹਮਣ ਦੇ ਘਰ ਜੰਮਿਆ ਹੀ ਕਿਉਂ? ਫੇਰ ਆਪਣੇ ਬਾਪ ਨੂੰ ਤਸੱਲੀ ਦਿੱਤੀ ਆਪਣੇ ਆਪ ਨੂੰ ਤਸੱਲੀ ਦਿੱਤੀ ਕਿ ਉਹ ਆਪ ਮੰਗ ਖਾਣਾ ਬਾਹਮਣ ਕਦੋਂ ਹੈ। ਉਹ ਐਮ ਏ ਹੈ, ਬੀ ਐਡ ਹੈ, ਇੰਨੀ ਤਨਖ਼ਾਹ ਹੈ ਕਿ ਸਾਰੇ ਟੱਬਰ ਦਾ ਗੁਜ਼ਾਰਾ ਆਸਾਨੀ ਨਾਲ ਹੁੰਦਾ ਹੈ। ਘਰ ਵਿੱਚ ਮੱਝ ਹੈ, ਕੀ ਹੋਇਆ ਜੇ ਉਹਨਾਂ ਕੋਲ ਜ਼ਮੀਨ ਨਹੀਂ ਹੈ? ਉਹ ਪਿੰਡ ਵਿੱਚ ਸਭ ਤੋਂ ਵੱਧ ਪੜ੍ਹਿਆ ਲਿਖਿਆ ਬੰਦਾ ਹੈ। ਆਪਣੇ ਮੁੰਡੇ ਸੁਰੇਸ਼ ਨੂੰ ਵੀ ਇੰਨਾ ਹੀ ਪੜ੍ਹਾਵੇਗਾ, ਸਗੋਂ ਆਪਣੇ ਨਾਲੋਂ ਵੀ ਉੱਤੋਂ ਦੀ ਕਰ ਲਵੇਗਾ। ਉਹ ਦਰਵਾਜ਼ੇ ਵਿੱਚ ਜਾ ਕੇ ਖੜ੍ਹਾ। ਦੋਵੇਂ ਬਾਹਾਂ ਉਤਾਂਹ ਚੱਕ ਕੇ ਉਬਾਸੀ ਲਈ ਅਤੇ ਅੰਦਰੋਂ ਖਾਂਸੀ ਖਾਸੀ ਸਾਰੀ ਗੰਦੀ ਹਵਾ ਬਾਹਰ ਕੱਢ ਦਿੱਤੀ ਸੀਗੀ। ਸੀਤੋ ਵਿਹੜੇ ਵਿੱਚ ਸਿਲਾਈ ਮਸ਼ੀਨ ਲਈ ਬੈਠੀ ਕੋਈ ਨਿੱਕਾ-ਮੋਟਾ ਕੱਪੜਾ ਸਿਉਂ ਰਹੀ ਸੀ। ਸੁਰੇਸ਼ ਇੱਕ ਪਾਸੇ ਛੋਟੀ ਮੰਜੀ ਉੱਤੇ ਬੈਠਾ ਮੂੰਹ ਵਾਲਾ ਵਾਜਾ ਵਜਾ ਰਿਹਾ ਸੀ। ਪਾਪਾ ਨੂੰ ਵਿਹੜੇ ਵਿੱਚ ਆਇਆ ਦੇਖ ਕੇ ਉਹਨੇ ਵਾਜਾ ਬੰਦ ਕਰ ਦਿੱਤਾ। ਛਾਲ ਮਾਰ ਕੇ ਮੰਜੇ ਤੋਂ ਉੱਠਿਆ ਤੇ ਪਾਪਾ ਨੂੰ ਜੱਫੀ ਪਾਈ। ਉਹ ਪਾਪਾ ਨੂੰ ਕੁਝ ਕਹਿਣਾ ਚਾਹੁੰਦਾ ਹੋਵੇਗਾ, ਕੁਝ ਮੰਗਣਾ ਚਾਹੁੰਦਾ ਹੋਵੇਗਾ, ਪਰ ਤਰਸੇਮ ਨੇ ਉਹਨੂੰ ਆਪਣੇ ਨਾਲੋਂ ਤੋੜ ਕੇ ਪਰ੍ਹਾਂ ਕਰ ਦਿੱਤਾ ਤੇ ਅੜਕ ਕੇ ਬੋਲਿਆ, ਗਾਹਾਂ ਨੂੰ ਇਹਨਾਂ ਸਾਲੇ ਜੱਟਾਂ ਦੇ ਘਰੋਂ ਕੋਈ ਚੀਜ਼ ਲਿਆਈ ਤਾਂ ਲੱਤਾਂ ਤੋੜ ਦੂੰ ਮੈਂ। ਕਿਉਂ, ਅੱਜ ਫੇਰ ਕੀ ਹੋ ਗਿਆ? ਸੀਤੋ ਨੇ ਫ਼ਿਕਰ ਕੀਤਾ ਤੇ ਉਹ ਮਿੰਨਾ-ਮਿੰਨਾ ਹੱਸ ਵੀ ਰਹੀ ਸੀਗੀ। ਬੇਬੇ ਕਿੱਥੇ ਐ? ਉਹ ਗਈ ਐ ਇੱਧਰ ਹੀ ਕਿਧਰੇ ਕਿਸੇ ਦੇ ਘਰੇ। ਬੇਬੇ ਨੂੰ ਕਹਿ ਦੇ, ਅੱਗੇ ਨੂੰ ਕਿਸੇ ਦੇ ਵਿਆਹ 'ਤੇ ਨਹੀਂ ਜਾਣਾ ਗਾ। ਅਸੀਂ ਕੋਈ ਮੰਗਤੇ ਆਂ? ਚੰਗਾ, ਨਹੀਂ ਜਾਂਦੇ ਕਿਸੇ ਦੇ, ਬਹੁਤਾ ਦੁਖੀ ਨਾ ਹੋਵੋ ਐਵੇਂ। ਸੀਤੋ ਨੇ ਉਹਨੂੰ ਠੰਡਾ ਛਿੜਕਿਆ ਸੀਗਾ। ਲੈ ਦੱਸ, ਉਹ ਭਗਵਾਨ ਸੂੰਹ ਦਾ ਮੁੰਡਾ, ਨਾਂ ਰਖਾ ਛੱਡਿਆ ਈ ਜਰਨੈਲ ਸਿੰਘ। ਸਾਲਾ ਰਾਜਾ ਸਮਝਦਾ ਏ ਆਪਣੇ ਆਪ ਨੂੰ, ਅਖੇ ਅਸੀਂ ਜ਼ਮੀਨਾਂ ਵਾਲੇ ਆਂ। ਬੁੜ-ਬੁੜ ਕਰਦਾ ਤਰਸੇਮ ਬਰਾਂਡੇ ਵਿੱਚ ਕੁਰਸੀ ਉੱਤੇ ਜਾ ਬੈਠਾ ਸੀਗਾ। ਗੁੱਸੇ ਵਿੱਚ ਉਹਨੂੰ ਯਾਦ ਹੀ ਨਹੀਂ ਰਹਿ ਗਿਆ ਸੀਗਾ ਕਿ ਉਹ ਵਿਹੜੇ ਦੀ ਧੁੱਪ ਵਿੱਚ ਬੈਠਾ ਆ।